So hey guys, welcome back to a new vlog. I hope guys ਤੁਸੀਂ ਸਾਰੇ ਠੀਕ ਹੋਵੇ। ਤਾਂ ਸਵਾਗਤ ਹੈ ਆਪਣੇ ਇੱਕ ਨਵੇਂ ਵਲੋਗ ਵਿੱਚ। ਤਾਂ ਗਾਇਜ਼, ਆਪਾਂ ਨਵੇਂ ਵਲੋਗ ਵਿੱਚ ਸ਼ੁਰੂਆਤ ਤਾਂ ਹੁਣ ਯੋਗਾਸਨ ਤੋਂ, ਮਤਲਬ ਕਿ ਯੋਗ ਤੋਂ ਕੀਤੀ ਹੈ, ਕਿਉਂਕਿ ਹੁਣ ਨਾ ਮੈਂ ਇਹ ਮਤਲਬ ਕਿ ਨਾ ਡੇਲੀ ਰੂਟੀਨ 'ਚ ਨਾ ਯੋਗਾ ਯੋਗ ਕਰਨਾ, ਡੇਲੀ ਰੂਟੀਨ 'ਚ ਯੋਗ ਕਰਨਾ, ਕਿਉਂਕਿ ਯੋਗ ਨਾਲ ਬੰਦਾ ਫਿੱਟ ਰਹਿੰਦਾ ਹੈ। ਭਾਵੇਂ ਥੋੜਾ ਜਿਹਾ ਫਿੱਟ ਹੋਵੇ ਨਾ, ਯੋਗ ਕਰਨ ਨਾਲ ਹੋਰ ਫਿੱਟ ਹੋ ਜਾਂਦਾ ਜੀ। ਐ ਨਾੜਾਂ ਨੂੜਾਂ ਸਾਰੇ ਚੱਲਣ ਲੱਗ ਜਾਂਦੀ ਹੈ, ਬੰਦਾ ਫੁਰਤੀਲਾ ਹੋ ਜਾਂਦਾ ਹੈ। ਤੁਸੀਂ ਕਰੋ ਗਾਇਜ਼ ਯੋਗਾਸਨ। ਜੇ ਤੁਹਾਨੂੰ ਨਹੀਂ ਕਰਨਾ ਆਉਂਦਾ ਤਾਂ ਮੈਂ ਤੁਹਾਨੂੰ ਦਿਖਾਣਾ ਦੋ ਤਿੰਨ ਪੋਜ਼, ਇਹਦੇ ਵਿੱਚ ਕਰ ਲਿਆ ਕਰਿਆ, ਠੀਕ ਹੈ? ਸਟਾਰਟ ਕਰਨੇ ਆ ਅੱਜ ਦੀ ਵੀਡੀਓ ਥੋੜੀ ਜਿਹੀ ਯੋਗਾ। ਗਾਇਜ਼, ਆ ਜਿਹੜੀ ਪਿੱਛੇ ਕੱਪੜੇ ਵਾਲੀ ਪੌੜੀ ਹੈ, ਇਹਨੂੰ ਇਗਨੋਰ ਮਾਰਿਓ, ਕਿਉਂਕਿ ਨਾ ਇਹ ਥੋੜੀ ਜਿਹੀ ਨਾ ਆਪਣੇ ਕੋਲ ਜਗ੍ਹਾ ਦੀ। ਤੋ ਗਾਇਜ਼, ਸਟਾਰਟ ਕਰਨੇ ਆ ਪਹਿਲਾ ਯੋਗਾ। ਸੋ ਗਾਇਜ਼, ਪਹਿਲਾ ਆਸਨ ਇਹ ਹੈ ਕਿ ਆਪਾਂ ਕਰਨਾ ਹੁੰਦਾ ਸੂਰਿਆ ਪ੍ਰਣਾਮ। ਸੂਰਿਆ ਪ੍ਰਣਾਮ ਮੈਂ ਤੁਹਾਨੂੰ ਦੱਸਣਾ ਗਾਇਜ਼ ਕਿਵੇਂ ਕਰੀਦਾ ਹੈ। ਪਹਿਲਾਂ ਐਵੇਂ ਦੋਵੇਂ ਹੱਥ ਖਿਲਾਰ ਕੇ ਆਪਣੇ ਜੀ ਚੱਲਦਾ ਹੋਵੇ, ਇਗਨੋਰ ਮਾਰਿਓ, ਥੋੜਾ ਐਂਟਰਟੇਨਮੈਂਟ ਵੀ ਹੋਣਾ ਚਾਹੀਦਾ ਹੈ। ਤਾਂ ਪਹਿਲਾਂ ਹੀ ਦੋਵੇਂ ਹੱਥ ਖਿਲਾਰ ਕੇ ਐਂ ਕਰਕੇ ਪਿੱਛੇ ਨੂੰ ਥੋੜਾ ਜਾਣਾ ਆਪਾਂ, ਫਿਰ ਆਪਾਂ ਅੱਗੇ ਨੂੰ ਆਉਣਾ। ਤਾਂ ਗਾਇਜ਼, ਇਹ ਹੁੰਦਾ ਪਹਿਲਾਂ ਸੂਰਿਆ ਨਮਸਕਾਰ। ਤਾਂ ਮਤਲਬ ਕਿ ਇਸ ਤੋਂ ਬਾਅਦ ਫਿਰ ਆਪਾਂ ਐਵੇਂ ਕਰਨਾ ਹੁੰਦਾ। ਸੋ ਗਾਇਜ਼, ਦੂਸਰਾ ਪੋਜ਼ ਆਪਣਾ ਇਹ ਵਾਲਾ ਹੈ, ਜਿਹਦੇ ਵਿੱਚ ਆਪਾਂ ਮਤਲਬ ਕਿ ਇੱਕ ਸਾਈਡ ਤੋਂ ਫਿਰ ਐਵੇਂ, ਇਹ ਹੁੰਦਾ ਸੂਰਜ ਪ੍ਰਣਾਮ। ਗਾਇਜ਼, ਇਹਦੇ ਨਾਲ ਨਾ ਹਾਈਟ ਵੀ ਵੱਧਦੀ ਹੈ, ਥੋੜੀ ਜਿਹੀ ਇਨਕਰੀਜ਼ ਹੁੰਦੀ ਹੈ, ਮਤਲਬ ਕਿ ਰੋਜ਼ ਸੂਰਿਆ ਪ੍ਰਣਾਮ ਕਰਨ ਨਾਲ। ਤਾਂ ਗਾਇਜ਼, ਇਹ ਆਸਨ ਮਤਲਬ ਕਿ ਇਹ ਜਿਹੜਾ ਆਪਾਂ ਮੈਂ ਤੁਹਾਨੂੰ ਦੱਸਿਆ ਨਾ ਸੂਰਿਆ ਪ੍ਰਣਾਮ, ਦੋ ਤਿੰਨ ਵਾਰੀ ਕਰ ਲਿਆ ਕਰੋ। ਤੇ ਉਸ ਤੋਂ ਬਾਅਦ ਆਉਂਦਾ ਆਪਣਾ ਦੂਸਰਾ ਪ੍ਰਣਾਮ, ਅਹ ਦੂਸਰਾ ਆਸਨ, ਜਿਹੜਾ ਹੁੰਦਾ ਹੈ ਅਲੋਮ ਵਿਲੋਮ, ਜੋ ਕਿ ਮੈਂ ਤਾਂ ਕਰਕੇ ਵਿਖਾਣਾ। ਪਹਿਲਾਂ ਤਾਂ ਹੱਥ ਆਪਣੇ ਪੈਰ ਨੂੰ, ਪਹਿਲਾਂ ਤਾਂ ਆਪਣੇ ਮਤਲਬ ਕਿ ਜਿਹੜੇ ਪੈਰ ਹੈਗੇ ਨਾ, ਚੌਂਕੜੀ ਮਾਰ ਕੇ, ਚੌਂਕੜੀ ਮਾਰ ਕੇ ਬੈਠਾ ਜਾਂਦਾ ਉਹ ਬਹਿ ਜਾਵੇ, ਤੇ ਜਿਹਦੇ ਕੋਲ ਨਹੀਂ, ਮਤਲਬ ਕਿ ਜਿਹੜਾ ਬਹਿ ਸਕਦਾ ਦੂਸਰੀ ਤਰ੍ਹਾਂ, ਉਹ ਵੀ ਉਹ ਐਵੇਂ ਕਰਕੇ ਹੋਵੇ, ਇੱਕ ਪੈਰ ਉੱਪਰ, ਦੂਸਰਾ ਇਹਦੇ ਉੱਪਰ, ਤੇ ਉਸ ਤੋਂ ਬਾਅਦ ਐਵੇਂ, ਉਹ ਵੀ ਬਿਲਕੁਲ ਸਿੱਧੀ। ਤੇ ਅਲੋਮ ਵਿਲੋਮ, ਇਹਦੇ ਨਾਲ ਨਾ ਗਾਇਸ ਸਾਰਾ ਸਾਹ ਅੰਦਰ ਜਾਂਦਾ ਹੈ, ਫਿਰ ਗੰਦਾ ਸਾਹ ਬਾਹਰ ਆਉਂਦਾ ਹੈ ਨੱਕ ਦੇ ਰਾਹੀਂ। ਜਿਹੜਾ ਆਪਾਂ ਸਵੇਰੇ ਸਾਰੀ ਦਿਹਾੜੀ ਬਾਹਰ ਆਪਾਂ ਮਤਲਬ ਘੁੰਮਦੇ ਰਹਿੰਦੇ ਹਾਂ, ਸਾਰਾ ਮਤਲਬ ਕਿ ਡਸਟ ਡੁਸਟ ਜਿੰਨੀ ਹੁੰਦੀ ਨੱਕ ਹੀ ਚਲੀ ਜਾਂਦੀ ਹੈ, ਉਹ ਸਾਰੀ ਬਾਹਰ ਆ ਜਾਂਦੀ ਹੈ। ਇਹ ਦੋ ਤਿੰਨ ਆਸਨ ਕਰ ਲਓ, ਬਹੁਤ ਹੈ, ਮਤਲਬ ਕਿ ਕਾਫੀ ਕਾਫੀ ਬੈਨੀਫਿਟ ਮਿਲ ਜਾਂਦਾ ਹੁੰਦਾ। ਤੇ ਇੱਕ ਇਸ ਤੋਂ ਇਲਾਵਾ ਹੋਰ ਆਸਨ ਹੈ, ਜਿਹਦੇ ਨਾਲ ਇੱਕ ਨੱਕ ਤੋਂ ਸਾਹ ਲੈਣਾ ਅੰਦਰ ਤੇ ਦੂਸਰੇ ਤੋਂ ਛੱਡਣਾ ਹੈ।
ਇਹ ਰਸਤਾ ਪਿਆ ਨਾ ਉਹਨੂੰ ਸਭ
ਤਾਂ ਗਾਇਜ਼, ਇਹ ਸੀ ਆਪਣੇ ਤਿੰਨ ਆਸਨ ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਹੁੰਦੇ ਨੇ ਜੋ ਕਿ ਕਾਫੀ ਟਫ ਹੁੰਦੇ ਨੇ। ਤੁਸੀਂ ਆਹੀ ਕਰ ਲਓ, ਬਹੁਤ ਹੈ, ਮਤਲਬ ਕਾਫੀ ਮਤਲਬ ਕਿ ਤਬਦੀਲੀ ਆ ਸਕਦੀ ਹੈ ਤੇ ਕਾਫੀ ਮਤਲਬ ਕਿ ਬਦਲਾਵ ਆ ਸਕਦਾ ਹੈ। ਤੇ ਚਲੋ ਗਾਇਜ਼, ਆਪਾਂ ਹੁਣ ਕਰਾਂ ਗਾਇਜ਼, ਅਸੀਂ ਹੁਣ ਨਹਾਵਾਂਗੇ, ਰੈਡੀ ਹੋਵਾਂਗੇ ਤੇ ਬ੍ਰੇਕਫਾਸਟ ਕਰਾਂਗੇ। ਤਾਂ ਮਿਲਦੇ ਤੁਹਾਨੂੰ ਬਾਅਦ ਥੋੜੀ ਦੇਰ ਬਾਅਦ। ਤਾਂ ਚਲੋ ਤੁਸੀਂ ਜ਼ਰੂਰ ਕਰੋ ਗਾਇਜ਼ ਆਸਨ। ਸੋ ਗਾਇਜ਼, ਅਸੀਂ ਨਹਾ ਧੋ ਕੇ ਰੈਡੀ ਹੋ ਗਏ ਆ ਤੇ ਹੁਣ ਅਸੀਂ ਕਰਾਂਗੇ ਬ੍ਰੇਕਫਾਸਟ। ਤੇ ਬ੍ਰੇਕਫਾਸਟ ਵਿੱਚ ਹੈ ਗਾਇਜ਼ ਚਾਵਲ ਦੇ ਵਿੱਚ ਚਾਹ, ਚਿੱਟੇ ਚਾਵਲ ਤੇ ਚਾਹ। ਤੇ ਚਲੋ ਕਰਨੇ ਬ੍ਰੇਕਫਾਸਟ ਤੇ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ। ਤੇ ਅੱਜ ਕੁਛ ਆਪਣੇ ਉੱਪਰ ਦਾ ਵਿਊ ਐਵੇਂ ਜਿਹਾ ਹੈ, ਵਧੀਆ ਧੁੱਪ ਨਿਕਲੀ ਹੋਈ ਗਾਇਜ਼, ਆਸਮਾਨ ਸਾਫ਼ ਹੈ, ਠੰਡੀ ਠੰਡੀ ਹਵਾ ਚੱਲਦੀ ਵੀ ਹੈ ਕਿਉਂਕਿ। ਤੇ ਤੋ ਗਾਇਜ਼, ਇੱਥੇ ਚੱਲਦੇ ਪਏ ਨੇ ਆਪਣੀ ਮਾਤਾ ਰਾਣੀ ਦੇ ਭਜਨ, ਤਾਂ ਕਰਨੇ ਆ ਇੰਜੋਏ ਤੇ ਨਾਲ ਕਰਨੇ ਆ ਨਾਸ਼ਤਾ। ਸੋ ਗਾਇਜ਼, ਅਸੀਂ ਨਾ ਹੁਣ ਥੋੜੀ ਜਿਹੀ ਪ੍ਰੈਕਟਿਸ ਬਣਾ ਕੇ, ਮਤਲਬ ਕਿ ਮੈਂ ਬਾਹਰ ਹੀ ਆਇਆ ਸੀ ਤੇ ਅੰਸ਼ ਦਾ ਹੁਣ ਸਕੂਲ ਜਾਣ ਦਾ ਟਾਈਮ ਹੋ ਗਿਆ ਹੈ, ਮਤਲਬ ਕਿ ਪੇਪਰ ਦੇਣ ਦਾ। ਤੇ ਇਹਦਾ ਮੇਰੇ ਖਿਆਲ ਨਾਲ ਅੱਜ ਗਾਇਜ਼ ਕੰਪਿਊਟਰ ਦਾ ਪੇਪਰ ਹੈ, ਬਾਕੀ ਇੱਕ ਇੱਕ ਫਾਈਨਲ ਪੇਪਰ ਰਹਿ ਜਾਏਗਾ, ਉਹ ਪਤਾ ਨਹੀਂ ਹੁਣ ਕਦੋਂ ਹੈ। ਤਾਂ ਵੈਸੇ ਤਾਂ ਇਹਦੇ ਪੇਪਰ ਮਤਲਬ ਕਿ ਖਤਮ ਹੋਣ ਹੀ ਵਾਲੇ ਨੇ, ਫਿਰ ਤਾਂ ਨਜ਼ਾਰੇ ਹੀ ਨੇ ਇਹਨੂੰ। ਫਿਰ ਉਸ ਤੋਂ ਬਾਅਦ ਫਿਰ ਇਹਦੇ ਪ੍ਰੈਕਟੀਕਲ ਚੱਲਣਗੇ। ਤਾਂ ਆਪਣੀ ਹੁਣ ਪ੍ਰੈਕਟੀਕਲ ਗਾਇਜ਼ ਬਣਦੀ ਪਈ ਹੈ, ਥੋੜੀ ਜਿਹੀ ਰਹਿ ਗਈ ਹੈ, ਤਾਂ ਤੁਹਾਨੂੰ ਮੈਂ ਐਂਡ ਤੇ ਦਿਖਾਵਾਂਗਾ ਗਾਇਜ਼ ਕਿਵੇਂ ਮਤਲਬ ਬਣ ਗਈ ਹੈ। ਤਾਂ ਆਪਣੇ ਚਲੋ ਮੈਂ ਤੁਹਾਨੂੰ ਉੱਤੇ ਦਿਖਾਉਂਦਾ ਉੱਪਰ ਦਾ ਸੀਨ ਅੱਜ ਦਾ। ਕਾਫੀ ਹਵਾ ਜਲਦੀ ਵੀ ਪੜਦਾ ਆਪਣਾ ਉੱਡਦਾ ਫਿਰਦਾ ਪਿਆ। ਸੋ ਗਾਇਜ਼, ਆਪਾਂ ਛੱਤ ਤੇ ਆ ਗਏ ਆ ਤੇ ਇਹ ਹੈ ਕੁਛ ਆਪਣੇ ਅੱਜ ਦਾ ਵਿਊ ਉੱਪਰ ਦਾ। ਡਿੱਗੀ ਡੁੱਗੀ ਸਾਰੀ ਪਾਣੀ ਨਾਲ ਭਰੀ ਹੋਈ ਹੈ ਗਾਇਜ਼, ਪਾਣੀ ਵਾਲੀ। ਤੇ ਪਿੱਛੇ ਯਾਰ ਆਹ ਪਲਾਟ ਉਸ ਦਿਨ ਬਣਦਾ ਪਿਆ ਸੀ ਨਾ, ਆਪਾਂ ਦੇਖਿਆ ਸੀ ਗਾਇਜ਼, ਤੇ ਹੁਣ ਬਣ ਚੁੱਕਿਆ ਹੈ। ਤੇ ਇੱਧਰ ਚੱਲਦੀ ਪਈ ਨੇ ਕਬੂਤਰਬਾਜੀ। ਲੱਗਦਾ ਇਹਨਾਂ ਦਾ ਵੀ, ਮੈਨੂੰ ਲੱਗਦਾ ਇਸ- ਇਹ ਵੀ ਕੋਈ ਟ੍ਰੈਂਡ ਹੀ ਹੈ ਯਾਰ ਕਬੂਤਰਬਾਜੀ ਦਾ। ਚੱਲਨੇ ਆ ਗਾਇਜ਼, ਆਪਾਂ ਥੱਲੇ ਚੱਲਨੇ ਆ ਤਾਂ ਪੁੱਛਣ ਜਾਣ ਇਸ ਨੂੰ ਟਰਾਈ- ਅਹ ਤਿਆਰੀ ਹੈਗੀ ਕਿ ਨਹੀਂ ਹੈਗੀ ਪੇਪਰ ਦੀ। ਕਿੱਥੇ ਚੱਲਿਆ? ਹੋ ਗਿਆ ਟਾਈਮ ਹੈ? ਹੋ ਗਿਆ, ਤਿਆਰੀ ਹੈ?
ਹੋਰ।
ਹੈਂ? ਕਿੰਨੇ ਸਟਾਰਟ ਹੁੰਦਾ ਪੇਪਰ?
ਗਿਆਰਾਂ ਵਜੇ।
ਜਾਂ ਫਿਰ ਕਿੰਨੇ ਤੇ ਖਤਮ ਕਿੰਨੇ ਵਜੇ ਹੁੰਦਾ ਹੈ?
ਦੋ ਵਜੇ।
ਦੋ ਵਜੇ।
ਦੋ ਘੰਟੇ ਦਾ ਪੇਪਰ ਆ, ਅੱਜ ਤਾਂ ਇੱਕ ਵਜੇ ਖਤਮ ਹੋਏ ਨੇ।
ਆਦਾ ਟਾਈਮ ਨਾ ਹੋ ਜਾਏਗਾ ਫਿਰ। ਇੱਕ ਪੇਪਰ ਰਹਿ ਗਿਆ ਨਾ ਉਸ ਤੋਂ ਬਾਅਦ। ਕਿਹੜਾ ਆ ਗਿਆ ਹੈ? ਕਿਹੜਾ ਪੇਪਰ ਉਸ ਤੋਂ ਬਾਅਦ?
ਫਿਜ਼ੀਕਲ।
ਇੱਕ ਫਿਜ਼ੀਕਲ ਦਾ ਗਾਇਸ ਪੇਪਰ ਰਹਿ ਗਿਆ ਇਹਦਾ, ਫਿਰ ਪੇਪਰ ਖਤਮ, ਫਿਰ ਇਹਦੇ ਪ੍ਰੈਕਟੀਕਲ ਸਟਾਰਟ ਹੋਣਗੇ। ਤਾਂ ਚਲੋ ਆਪਾਂ ਨੀਚੇ ਚੱਲਦੇ ਹਾਂ, ਫਿਰ ਆਪਾਂ ਵੀ ਆਦੀ ਪ੍ਰੈਕਟੀਕਲ ਬਣਾਈਏ, ਜ਼ਿਆਦਾ ਟਾਈਮ ਨਹੀਂ ਪਾਣਾ। ਤਾਂ ਚਲੋ ਚੱਲਦੇ ਹਾਂ। ਆਪਣੀ ਨਾ ਪ੍ਰੈਕਟੀਕਲ ਹੋ ਚੁੱਕੀ ਹੈ ਕੰਪਲੀਟ। ਹਾਂਜੀ, ਸ਼ੁਕਰ ਹੈ ਮਤਲਬ ਕੰਪਲੀਟ ਹੋ ਗਈ ਹੈ, ਇਹਦਾ ਪਤਾ ਨਹੀਂ ਕਿੰਨੇ ਦਿਨ ਹੋਰ ਲੱਗਦੇ। ਤਾਂ ਤੁਹਾਨੂੰ ਦਿਖਾਉਂਦੇ ਆਪਾਂ ਗਾਇਸ, ਕਮੈਂਟ ਜ਼ਰੂਰ ਦੱਸੋ ਕਿਵੇਂ ਬਣੀ ਹੈ, ਠੀਕ ਹੈ? ਤਾਂ ਚਲੋ, ਤੋ let's go guys.
ਗਾਇਜ਼, ਇਹ ਜਿਹੜੀ ਹੈਗੀ ਹੈ, ਇਹ ਆਪਣੀ ਅਸਾਈਨਮੈਂਟ ਸ਼ੀਟਾਂ ਨੇ, ਜੋ ਕਿ ਮਤਲਬ ਕਿ ਇਹਦੇ ਵਿੱਚ ਮੈਂ ਪਾ ਦਿੱਤੀਆਂ ਨੇ ਤੇ ਬਾਅਦ ਵਿੱਚ ਆਪਾਂ ਪਕੜਾ ਆਪਣੇ ਟੀਚਰ ਨੂੰ ਪਕੜਾ ਦਾਂਗੇ। ਤੇ ਇਹ ਇਹ ਮਤਲਬ ਕਿ ਇਹ ਅਸਾਈਨਮੈਂਟ ਹੋ ਗਿਆ ਤੇ ਇਹ ਆਪਣੀ ਪ੍ਰੈਕਟੀਕਲ ਹੋ ਗਈ। ਹਲੇ ਇੱਧਰ ਮਤਲਬ ਕਿ ਥ੍ਰੈਡ ਲੱਗੇਗਾ ਗਾਇਜ਼, ਥ੍ਰੈਡ ਹਲੇ ਇੱਧਰ ਲਗਾਉਣਾ ਹੈ, ਬਾਅਦ ਵਿੱਚ ਮਤਲਬ ਕਿ ਪੱਕੀ ਕਰ ਦਾਂਗੇ। ਇਹ ਫਸਟ ਟੌਪਿਕ ਹੈ ਗਾਇਜ਼। ਤੇ ਮਤਲਬ ਕਿ ਆਪਾਂ ਕੁਛ ਇੰਨੇ ਕੁ ਪੇਜ ਬਣਾਤੇ ਨੇ ਗਾਇਜ਼। ਮਤਲਬ ਕਿ ਇਹ ਸਾਰਾ ਨਾ ਗਾਇਜ਼ ਜੀਓਗ੍ਰਾਫੀ ਦੇ ਰਿਲੇਟਡ ਹੈ ਸਾਰੇ ਟੌਪਿਕ। ਮਤਲਬ ਆਪਣੀ ਹੁਣ ਗਾਇਜ਼ ਗਾਇਜ਼ ਆਪਣੀ ਹੁਣ ਪ੍ਰੈਕਟੀਕਲ ਕੰਪਲੀਟ ਹੋ ਗਈ ਹੈ। ਹੁਣ ਆਪਾਂ ਆ ਚੁੱਕੇ ਪੇਪਰ ਦੇ ਕੇ ਤੇ ਪੁੱਛਣੇ ਉਹਦੇ ਕੋਲ ਪੇਪਰ ਕਿਵੇਂ ਹੋਇਆ, ਕਿੰਨਾ ਕੁ ਛੱਡ ਗਿਆ, ਕਿੰਨਾ ਕਰ ਗਿਆ। ਤਾਂ ਬਈ ਦੱਸ, ਪੇਪਰ ਕਿਵੇਂ ਹੋਇਆ?
ਸਹੀ ਹੋ ਗਿਆ।
ਕਿਵੇਂ?
ਸਾਰਾ ਆਂਦਾ ਸੀ, ਸੌਖਾ ਹੈਗਾ ਸੀ ਨਾਲੇ।
ਹੁਣ ਤਾਂ ਸਾਰਾ ਹੀ ਆਣਾ ਸੀ, ਕੰਪਿਊਟਰ ਦਾ ਪੇਪਰ ਸੀ। ਕੰਪਿਊਟਰ ਦਾ ਪੇਪਰ ਸੀ ਗਾਇਜ਼, ਸਾਰਾ ਹੀ ਆਣਾ ਸੀ। ਗਾਇਜ਼, ਤੁਸੀਂ ਸੋਚ ਰਹੇ ਹੋਗੇ ਆ ਪਿੱਛੇ ਪਰਦਾ ਕਿਉਂ ਲਾਇਆ। ਇਹ ਗਾਇਜ਼ ਤਾਂ ਲਾਇਆ ਕਿਉਂਕਿ ਨਾ ਉੱਪਰ ਤੋਂ ਜਿਹੜੀ ਮਿੱਟੀ ਘੱਟਾ ਨਾ ਅੰਦਰ ਨਾ ਆਵੇ, ਤਾਂ ਕਰਕੇ। ਆ ਵੇਖੋ, ਇਹ ਮਤਲਬ ਕਿ ਥੋੜਾ ਨੀਚੇ ਤੱਕ ਲਗਾਇਆ ਹੈ, ਜ਼ਿਆਦਾ ਨਹੀਂ ਲਗਾਇਆ।
ਲੈ
ਇਸ ਕਰਕੇ ਲਗਾਇਆ ਕਿਉਂਕਿ ਮਿੱਟੀ ਘੱਟਾ ਅੰਦਰ ਨਾ ਆਵੇ। ਵਾਰੇ ਵਾਲੇ।
ਬਾਬੇ ਵਾਲੇ।
ਇੱਕ ਜਿਹੜੀ ਇੱਕ ਚੀਜ਼ ਹੋਰ ਗਾਇਜ਼, ਤੁਸੀਂ ਮੈਨੂੰ, ਮੈਂ ਤੁਹਾਨੂੰ ਇੱਕ ਘੜੀ ਦਿਖਾਣਾ, ਇਹਦੇ ਨਾ ਮੈਨੂੰ ਤੁਸੀਂ ਤਿੰਨ ਸਕਿੰਟ ਦੇ ਅੰਦਰ ਅੰਦਰ ਟਾਈਮ ਦੱਸ ਕੇ ਦਿਖਾ ਦਿਓ, ਤਿੰਨ ਸਕਿੰਟ ਦੇ ਅੰਦਰ ਅੰਦਰ। ਤਾਂ ਦੱਸੋ ਗਾਇਜ਼, ਤਿੰਨ ਸਕਿੰਟ ਦੇ ਅੰਦਰ ਸਟਾਰਟ, ਟਾਈਮ ਸਟਾਰਟ ਨਾਓ।
ਇੱਕ ਪੇਪਰ ਰਹਿ ਗਿਆ।
ਕਿੰਨਾ ਟਾਈਮ ਹੋ ਗਿਆ ਦੱਸ ਦਿਓ। ਤਾਂ ਮੈਨੂੰ ਵੀ ਐ ਮਤਲਬ ਕਨਫਿਊਜ਼ਨ ਬਹੁਤ ਹੋਈ ਸੀ ਤੇ ਉਸ ਤੋਂ ਬਾਅਦ ਮਤਲਬ ਕਿ ਪਤਾ ਲੱਗ ਗਿਆ ਸੀ ਬਾਅਦ ਵਿੱਚ, ਮਤਲਬ ਕਿ ਐਵੇਂ ਵੇਖੀ ਤੁਹਾਨੂੰ ਟਾਈਮ ਹੁੰਦਾ। ਚਲੋ, ਤੇ ਆਪਾਂ ਤਾਂ ਉਹਨਾਂ ਦਾ ਕੰਮ ਕਰਦੇ ਪਏ ਸੀ ਜੋ ਕਿ ਸਕੂਲ ਦਾ ਹੈਗਾ ਸੀ। ਸੋ ਗਾਇਜ਼, ਹੁਣ ਨਾ ਮੈਂ ਬਾਜ਼ਾਰ ਚੱਲਿਆ ਸੀ, ਕੋਈ ਕੰਮ ਸੀ, ਇਹਨੂੰ ਰਿਪਲੇਸ ਜਿਹਾ ਕਰਵਾਉਣਾ ਸੀ ਤੇ ਬਾਜ਼ਾਰ ਚੱਲਦੇ ਆ। ਤਾਂ ਚੱਲਦੇ ਆ ਬਾਜ਼ਾਰ ਤੇ ਮਿਲਦੇ ਤੁਹਾਨੂੰ ਬਾਜ਼ਾਰ ਤੋਂ ਆਉਣ ਤੋਂ ਬਾਅਦ।
ਫੋਟੋ ਆਈ ਨਹੀਂ ਮਗਰ।
ਤੇ ਪਿੱਛੇ ਆਪਣਾ ਟੇਲਰ ਮਹਾਰਾਜ ਜੀ ਆਪਣਾ ਕੋਈ ਆਪਣੀ ਨਾ ਸਕੂਲ ਵਾਲੀ ਉਹ ਜਿਹੜੀ ਡਰੈਸ ਨਾ ਥੋੜੀ ਜਿਹੀ ਨਾ ਸਾਈਡ ਤੋਂ ਨਾ ਉਹ ਥੋੜੀ ਜਿਹੀ ਮਤਲਬ ਕਿ ਉੱਧੜ ਗਈ ਸੀ, ਉਹ ਸਹੀ ਕਰਦਾ ਪਿਆ ਤੇ ਕਿਉਂਕਿ ਨਾ ਹੁਣ ਇਸ ਤੋਂ ਬਾਅਦ ਸਕੂਲ ਸਟਾਰਟ ਹੋ ਜਾਣੇ ਨੇ, ਇਸ ਕਰਕੇ। ਤੇ ਚੱਲਦੇ ਆ ਤਾਂ ਚੱਲਦੇ ਆ ਗਾਇਜ਼ ਬਾਜ਼ਾਰ। ਸੋ ਗਾਇਜ਼, ਅਸੀਂ ਨਾ ਮਤਲਬ ਕਿ ਬਾਜ਼ਾਰ ਤੋਂ ਆ ਗਏ ਆ। ਮਤਲਬ ਕਿ ਕੰਮ ਕਰਾਉਣ ਗਏ ਸੀ। ਆ ਜਿਹੜਾ ਆਪਣਾ ਬਾਜ਼ਾਰ ਦਾ ਗਾਰੰਟੀ ਕਾਰਡ ਹੈਗਾ ਨਾ, ਇਹਦੀ ਮਤਲਬ ਕਿ ਗਾਰੰਟੀ ਲਿਖਵਾਉਣ ਗਏ ਸੀ। ਅੰਕਲ ਨਾ ਕਿੰਨੇ ਦਿਨ ਹੋ ਗਏ ਲਾਰੇ ਲਾਈ ਜਾਂਦੇ ਸੀ। ਅੱਜ ਮੈਂ ਮੈਂ ਕਿਹਾ ਅੱਜ ਆਪਾਂ ਗਾਰੰਟੀ ਲਿਖਵਾ ਕੇ ਲਿਆਵਾਂਗੇ, ਤਾਂ ਅੱਜ ਗਾਰੰਟੀ ਲਿਖਵਾ ਲਈ ਹੈ ਤੇ ਪਿਆ ਚਾਹ ਤੇ ਮਿਲਨੇ ਤੁਹਾਨੂੰ ਥੋੜੀ ਦੇਰ ਬਾਅਦ। ਤੇ ਆਪਣਾ ਸਾਰਾ ਵੇਖੋ ਖਲਾਰਾ ਖਲੂਰਾ ਮਚਿਆ ਪਿਆ। ਇੱਧਰ ਵੇਖੋ, ਸਾਰਾ ਖਲਾਰਾ ਮਚਿਆ ਪਿਆ, ਇਹਨੂੰ ਸਹੀ ਕਰਨੇ ਆ। ਗਾਇਜ਼, ਇਹ ਸੀ ਆਪਣੀ ਅੱਜ ਦੀ ਵੀਡੀਓ। I hope guys ਤੁਹਾਨੂੰ ਵੀਡੀਓ ਵਧੀਆ ਲੱਗੀ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਮਿਲਦੇ ਗਾਇਜ਼ ਇੱਕ ਨਵੇਂ ਵਲੌਗ ਵਿੱਚ। Thanks for watching this video.
Look like a guy who could treat me right.